ਐਕਚੁਅਲੀ ਸਭ ਤੋਂ ਪਹਿਲਾਂ ਤਾਂ ਜੀ ਅੱਜ ਆਪਾਂ ਨਵੇਂ ਸਾਲ 'ਚ ਪਹਿਲੀ ਵਾਰ ਇੱਥੇ ਆਏ ਹਾਂ ਤੇ ਮੈਂ ਮੁਲਤਾਨੀ ਸਾਹਿਬ ਦਾ, ਸਾਡੇ ਡੀਐਸਪੀ ਸਾਹਿਬ ਬੈਠੇ, ਐਸਡੀਐਮ ਸਾਹਿਬ ਸਾਡੇ ਬੈਠੇ ਆ, ਤਹਿਸੀਲਦਾਰ ਸਾਹਿਬ, ਸਾਰੇ ਸਾਡਾ ਟੋਟਲ ਟੀਮ ਮੌਜੂਦ ਹੈ, ਬੀਡੀਪੀਓ ਸਾਹਿਬ ਮੌਜੂਦ ਨੇ, ਡਾਕਟਰ ਸ਼ਿਵ। ਸੋ ਲੋਕਾਂ ਦੀਆਂ ਜਿੰਨੀਆਂ ਵੀ, ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਘਰ ਜਾ ਕੇ ਸੁਣੀਆਂ ਜਾਣ। ਸੋ ਕਈ ਵਾਰ ਸਾਡੇ ਕੋਲ ਮੋਸਟਲੀ ਤਾਂ ਲੋਕ ਆ ਹੀ ਜਾਂਦੇ ਆ ਹੁਸ਼ਿਆਰਪੁਰ ਵੀ, ਪਰ ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਵੀ ਮੁਕੇਰੀਆਂ ਜ਼ਰੂਰ ਆਇਆ ਜਾਵੇ, ਕਿਉਂਕਿ ਐਮਪੀਜ਼ ਦੀ ਅਕਸਰ ਇਹ ਕੰਪਲੇਂਟ ਰਹਿੰਦੀ ਹੈ ਵੀ ਐਮਪੀ ਜਿੱਤਣ ਤੋਂ ਬਾਅਦ ਮੁੜ ਕੇ ਵੜਦੇ ਨਹੀਂ। ਸੋ ਕੋਸ਼ਿਸ਼ ਹਰ ਤਿੰਨ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਮੁਲਤਾਨੀ ਸਾਹਿਬ ਦੇ ਨਾਲ ਗੱਲ ਕਰਕੇ ਜਦੋਂ ਵੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਆਉਂਦੇ। ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਅ, ਬਹੁਤ ਕਾਮਨ ਸਮੱਸਿਆਵਾਂ ਨੇ, ਤੁਸੀਂ ਸਾਰੇ ਖੜੇ ਸੁਣ ਹੀ ਰਹੇ ਸੀ। ਸੋ ਸਾਡਾ ਮੇਨ ਮਕਸਦ ਇਹ ਵੀ ਉਹਨਾਂ ਸਮੱਸਿਆਵਾਂ ਨੂੰ ਸੁਲਝਾਉਣਾ, ਕੋਈ ਪੁਲਿਸ ਰਿਲੇਟਡ ਹੈ, ਕੋਈ ਐਸਡੀਐਮ ਸਾਹਿਬ ਦੇ ਰਿਲੇਟਡ ਹੈ, ਜਾਂ ਕੋਈ ਵੀ ਅ, ਕਿਸ ਲੈਵਲ ਤੇ ਵੀ ਕੋਈ ਸਮੱਸਿਆ, ਉਹਨੂੰ ਹੱਲ ਕਰਨਾ ਸਾਡੀ ਮੇਨ ਸਾਡੀ ਤਰਜੀਹ ਹੁੰਦੀ ਹੈ। ਤੇ ਬਾਕੀ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ, ਨਵੇਂ ਸਰਪੰਚ ਬਣੇ ਨੇ, ਕੌਂਸਲਰ ਨੇ, ਉਹਨਾਂ ਦੇ ਜਿੰਨੇ ਵੀ ਕੰਮ ਵਿਕਾਸ ਹੋਣ ਵਾਲੇ, ਵਿਕਾਸ ਦੇ ਕੰਮ ਹੋਣ ਵਾਲੇ, ਉਹਨਾਂ ਨੂੰ ਨੋਟ ਡਾਊਨ ਕਰਕੇ ਫਿਰ ਅਸੀਂ ਉਹਨਾਂ ਦੇ ਜੋ ਵੀ ਫੰਡਸ ਜਿਹੜੇ ਨਿਰਧਾਰਤ ਕੀਤੇ ਜਾਂਦੇ ਤੇ ਸ- ਕੋਸ਼ਿਸ਼ ਰਹਿੰਦੀ ਵੀ ਉਹਨਾਂ ਨੂੰ ਸ਼ੁਰੂ ਕਰਵਾਇਆ ਜਾਵੇ।
ਸਰ, ਸੈਂਟਰ ਗਵਰਨਮੈਂਟ ਦੀ ਕਿਸ ਤਰ੍ਹਾਂ?
ਸਰ, ਪੰਚਾਇਤਾਂ ਹੋਂਦ ਵਿੱਚ ਆ ਚੁੱਕੀਆਂ ਜੀ, ਲੋਕ ਬੇਸਬਰੀ ਦੇ ਨਾਲ ਫੰਡਾਂ ਦੀ ਉਡੀਕ ਕਰ ਰਹੇ ਆ। ਇਹ ਕਦੋਂ ਕੁ ਤੱਕ ਉਹਨਾਂ ਦੀ ਆਸਾਂ ਜਿਹੜੀਆਂ?
ਅ, ਬਹੁਤ ਜਲਦੀ, ਮੇਰਾ ਖਿਆਲ ਦੋ ਤਿੰਨ ਮਹੀਨੇ ਦੇ ਵਿੱਚ ਹੀ, ਕਿਉਂਕਿ ਪੰਚਾਇਤਾਂ ਦੇ ਬਿਲਕੁਲ ਨਵੀਆਂ ਬਣੀਆਂ। ਖੁਸ਼ੀ ਦੀ ਗੱਲ ਇਹ ਹੈ ਵੀ ਮੁਕੇਰੀਆਂ ਦੇ ਵਿੱਚ ਵੀ ਪੈਂਹਠ ਦੇ ਕਰੀਬ ਜਿਹੜੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਗਈਆਂ। ਬਾਕੀ ਮੁਕੇਰੀਆਂ ਸਾਡਾ ਸਭ ਤੋਂ ਵੱਡਾ ਹਲਕਾ ਹੈ ਜੀ ਤੇ ਸਮੱਸਿਆਵਾਂ ਵੀ ਥੋੜ੍ਹੀਆਂ ਵੱਡੀਆਂ ਨੇ। ਸੋ ਉਹਨਾਂ ਨੂੰ ਹੱਲ ਕਰਨ ਲਈ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਉਹਨਾਂ ਨੂੰ, ਜਿੱਦਾਂ ਮੁਲਤਾਨੀ ਸਾਹਿਬ ਵੀ ਰੋਜ਼ ਬੈਠਦੇ ਨੇ, ਸਮੱਸਿਆਵਾਂ ਲੋਕਾਂ ਦੀਆਂ ਸੁਣਦੇ ਨੇ।
ਅੱਜ ਤੁਸੀਂ ਬੈਠ
ਸੋ
ਅੱਜ ਤੁਸੀਂ ਬੈਠੇ ਹੋ ਸੁਣਨ ਵਾਸਤੇ, ਕਿੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਲੋਕਾਂ ਦੀਆਂ ਤੁਹਾਡੇ ਕੋਲ?
ਲੋਕਾਂ ਦੀਆਂ ਸਮੱਸਿਆਵਾਂ ਤੇ ਆਮ ਜ਼ਿੰਦਗੀ ਦੀ, ਜੋ ਜ਼ਿੰਦਗੀ ਨਾਲ ਜੁੜੀਆਂ ਹੈ, ਕੋਈ ਪੁਲਿਸ ਰਿਲੇਟਡ ਇਸ਼ੂਜ਼ ਨੇ, ਕੋਈ ਕੋਰਟ ਰਿਲੇਟਡ ਇਸ਼ੂਜ਼ ਨੇ, ਜਾਂ ਪਿੰਡਾਂ ਦੀ ਡਿਵੈਲਪਮੈਂਟ ਰਿਲੇਟਡ ਜਿਹੜੇ ਮਸਲੇ ਨੇ ਅ, ਸਾਰੇ, ਜਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਰਿਲੇਟਡ ਜਿਹੜੇ ਇਸ਼ੂਜ਼ ਨੇ, ਉਹੀ ਮਸਲੇ ਜਿਹੜੇ ਮੇਨ ਆ ਰਹੇ ਨੇ। ਸੋ ਉਹਨਾਂ ਨੂੰ ਅਸੀਂ ਸੁਣ ਰਹੇ ਹਾਂ ਤੇ ਕਰ ਰਹੇ ਹਾਂ, ਹੱਲ ਕਰ ਰਹੇ ਹਾਂ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਅੱਜ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜੋ ਸਾਡੇ ਹਲਕਾ ਹੁਸ਼ਿਆਰਪੁਰ ਦੇ MP ਨੇ, ਮੁਕੇਰੀਆਂ ਆਉਣ ਤੇ ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ। ਉਹ ਜਦੋਂ ਵੀ ਅਸੀਂ ਯਾਦ ਕਰਦੇ ਹਾਂ, ਮੁਕੇਰੀਆਂ ਵਿਖੇ ਆਉਂਦੇ ਨੇ। ਇਹ ਇਸੇ ਲੜੀ ਤਹਿਤ ਉਹ ਅੱਜ ਮੁਕੇਰੀਆਂ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣ ਰਹੇ ਨੇ ਔਰ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਅਸੀਂ ਲੋਕਾਂ ਨੂੰ ਬੈਸਟ ਸਰਵਿਸਿਜ਼ ਦੇ ਸਕੀਏ। Thank you very much.